ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਅੱਜ ਲਾਧੂਕਾ ਬੱਸ ਸਟੈਂਡ ਗੁਰੂ ਅਰਜਨ ਦੇਵ ਦੀ ਯਾਦ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਤੇ ਸੰਗਤਾਂ ਨੇ ਠੰਡੇ ਮਿੱਠੇ ਜਲ ਛਕਿਆ ਤੇ ਵੱਧਦੀ ਗਰਮੀ ਨੂੰ ਦੇਖਦੇ ਹੋਏ ਸੰਗਤਾਂ ਵੱਲੋਂ ਉਪਰਾਲਾ ਕੀਤਾ ਗਿਆ। ਜਿੰਨੇ ਵੀ ਅੱਡੇ ਤੇ ਦੁਕਾਨਦਾਰ ਹਨ, ਸਕੂਲ, ਉਹਨਾਂ ਨੇ ਪੂਰਾ ਸਹਿਯੋਗ ਕੀਤਾ। ਧੰਨਵਾਦ ਸਾਥੀਓ।
ਜਲ ਛਕ ਕੇ ਵੀਰ ਜੀ, ਜਲ ਛਕ ਕੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਯਾਦ ਦੇ ਵਿੱਚ ਲਗਾਈ ਗਈ ਹੈ। ਜੋ ਸਮੁੱਚੀ ਬੱਸ ਸਟੈਂਡ ਦੀ ਕਮੇਟੀ ਹੈ, ਜੋ ਸਰਕਾਰੀ ਸਕੂਲ ਹੈ, ਉਹਦੀ ਸਮੁੱਚੀ ਕਮੇਟੀ, ਸਾਰੇ ਦੁਕਾਨਦਾਰਾਂ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਗਿਆ ਹੈ। ਤਾਂ ਸੰਗਤ ਵੀ ਪਹੁੰਚ ਰਹੀ ਹੈ, ਤਨੋਂ ਮਨੋਂ ਸੇਵਾ ਵੀ ਕਰ ਰਹੇ ਨੇ। ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ ਵੀ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਯਾਦ ਦੇ ਵਿੱਚ ਜਿਨ੍ਹਾਂ ਨੇ ਆਪਣਾ ਅ, ਸਰਬੰਸ ਵਾਰਤਾ, ਤੱਤੀ ਤਵੀ ਉੱਪਰ ਬੈਠ ਕੇ ਉਹਨਾਂ ਨੇ ਜੋ ਸ਼ਹੀਦੀ ਦਿੱਤੀ ਹੈ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ। ਉਹਨਾਂ ਦੀ ਯਾਦ ਦੇ ਵਿੱਚ ਇਹ ਛੋਟਾ ਜਿਹਾ ਉਪਰਾਲਾ ਹੈ। ਹਰ ਸਾਲ ਹੀ ਇਹ ਸਾਰੀ ਮਾਰਕੀਟ ਦੇ ਸਹਿਯੋਗ ਦੇ ਨਾਲ ਲੱਗਦਾ ਹੈ ਜੀ, ਤਾਂ ਅੱਗੇ ਵੀ ਲੱਗਦਾ ਰਹੇਗਾ। ਹੋਰ ਵੱਧ ਚੜ੍ਹ ਕੇ ਉਪਰਾਲਾ ਕਰਾਂਗੇ ਜੀ।
ਦੇ ਵਿੱਚ ਬੜਾ ਵਧੀਆ ਉਪਰਾਲਾ ਹੁੰਦਾ ਹੈ। ਸਾਰੀ ਮਾਰਕੀਟ ਵੱਲੋਂ, ਸਾਰੇ ਦਾਨੀ ਸੱਜਣਾ ਵੱਲੋਂ ਇਹ ਰਲ ਕੇ ਉਪਰਾਲਾ ਕੀਤਾ ਗਿਆ। ਮੈਂ ਸਾਰੇ ਦਾਨੀ ਸੱਜਣਾ ਦਾ ਵੀ ਧੰਨਵਾਦ ਕਰਦਾ, ਚੈਨਲ ਵਾਲਿਆਂ ਦਾ ਵੀ, ਔਰ ਜਿਹੜੇ ਆ ਕੇ ਇੱਥੋਂ ਠੰਡਾ ਮਿੱਠਾ ਜਲ ਪੀ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਹੜੇ ਮਾਨ ਸਨਮਾਨ ਦੇ ਰਹੇ ਨੇ। ਆਉਂਦੇ ਜਾਂਦੇ ਰਾਹਗੀਰ ਵੀ ਇਹਦੇ 'ਚ ਹਿੱਸਾ ਪਾ ਰਹੇ ਨੇ। ਬੜਾ ਵੱਡਾ ਉਪਰਾਲਾ ਜੀ, ਹਰ ਸਾਲ ਮਨਾਇਆ ਜਾਂਦਾ ਹੈ ਸ਼ਹੀਦੀ ਦਿਹਾੜਾ।
ਡਾਕਟਰ ਸਾਹਿਬ, ਇੱਕ ਗਰਮੀ ਬਹੁਤ ਪੈ ਰਹੀ ਹੈ, ਜਿੰਨੇ ਵੀ ਕਿਸਾਨ ਹਨ ਜਾਂ ਕੋਈ ਮਜ਼ਦੂਰ ਹਨ, ਦਰਖਤ ਲਾਉਣੇ ਚਾਹੀਦੇ ਆ?
ਦਰਖਤ ਵੀ ਇੱਕ ਬਹੁਤ ਵੱਡਾ ਟਾਰਗੇਟ ਹੈ ਜੀ ਸਾਡਾ। ਜੇ ਅਸੀਂ ਘੱਟੋ ਘੱਟ ਪੰਜਾਬ ਦੇ ਵਿੱਚ ਪੰਜ ਕਰੋੜ ਦਰਖਤ ਲਾਉਂਦੇ ਆ ਤਾਂ ਗਰਮੀ ਤੋਂ ਰਾਹਤ ਮਿਲੇਗੀ, ਨਹੀਂ ਤਾਂ ਦਿਨੋਂ ਦਿਨ ਸਾਡਾ ਤਾਪਮਾਨ ਵੱਧਦਾ ਜਾਂਦਾ ਹੈ ਤੇ ਜਿਹੜੇ ਲੋਕ ਹੈ ਗਰਮੀ ਦਾ ਸ਼ਿਕਾਰ ਹੋ ਰਹੇ ਨੇ। ਆ ਦੋ ਚਾਰ ਦਿਨ ਪਹਿਲਾਂ ਹੀ ਦੇਖਿਆ, ਗਰਮੀ ਦੀ ਵਜ੍ਹਾ ਕਰਕੇ ਤਿੰਨ ਚਾਰ ਬੰਦਿਆਂ ਨੂੰ ਬ੍ਰੇਨ ਸਟ੍ਰੋਕ ਹੋਇਆ ਹੈ। ਇਹਦਾ ਕਾਰਨ ਹੈ ਹਾਈ ਟੈਂਪਰੇਚਰ।
ਸਾਰਿਆਂ ਦਾ ਧੰਨਵਾਦ ਜੀ, ਜਿਨ੍ਹਾਂ ਸਹਿਯੋਗ ਦਿੱਤਾ ਸਾਡਾ ਜੀ, ਠੰਡੇ ਮਿੱਠੇ ਛ- ਜਲ ਦੀ ਛਬੀਲ ਲਾਈ ਜੀ। ਹਾਂਜੀ, ਧੰਨਵਾਦ ਸਾਰੀ ਮਾਰਕੀਟ ਦਾ ਜੀ।
ਤਾਂ ਲੋਕ, ਗਰਮੀ ਹੈ, ਲੋਕ ਪਾਣੀ ਪੀ ਕੇ ਜਾ ਰਹੇ ਨੇ ਤੇ ਤੁਹਾਡਾ ਵੀ ਧੰਨਵਾਦ ਕਰਦੇ ਨੇ ਵੀ ਗਰਮੀ 'ਚ ਲਗਾ ਰਹੇ ਹੋ।
ਹਾਂਜੀ।
ਠੀਕ ਹੈ ਜੀ, ਧੰਨਵਾਦ।